ਕੇਂਦਰ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਲਗਾਤਾਰ ਤੇਜ਼ ਹੋ ਰਿਹਾ, ਤਾਂ ਅੱਜ 16ਵਾਂ ਦਿਨ ਹੈ, 15 ਦਿਨ ਹੋ ਚੁੱਕੇ ਹੈ ਮੋਰਚੇ ਲੱਗੇ ਨੂੰ। ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਜਿਹੜੇ ਨੇ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਰਾਣਾ ਜੀ, ਕਿਸ ਤਰੀਕੇ ਦਾ ਸਿਨੈਰੀਓ ਹੁਣ ਕੀ ਅਗਲੀਆਂ ਮੀਟਿੰਗਾਂ ਦੇ ਵਿੱਚ ਦੌਰ ਜਿਹੜਾ ਚੱਲ ਰਿਹਾ ਤਾਂ ਉਹਦੇ ਵਿੱਚ ਕੀ ਸਾਬਤ ਹੋ ਰਿਹਾ, ਕਿਸ ਤਰੀਕੇ ਨਾਲ ਪੂਰਾ ਸਟ੍ਰੈਟਜੀ ਬਣਾਉਣੀ ਹੈ ਅਗਲੀ?
ਹਾਂ, ਦੇਖੋ, ਆਪਣਾ ਸੀਗਾ ਵੀ 29 ਤਰੀਕ ਨੂੰ ਜਿਹੜਾ ਵੀ ਅਗਲਾ ਐਕਸ਼ਨ ਦਾ ਜੋ ਵੀ ਹੈਗੇ ਉਹਨਾਂ ਦਾ ਐਲਾਨ ਕਰਾਂਗੇ। ਉਹਦੇ ਵਾਸਤੇ ਕੱਲ ਆਪਣਾ KMM ਦੀ ਮੀਟਿੰਗ ਹੋ ਗਈ ਹੈ ਔਰ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਉਹਨਾਂ ਦੀ ਵੀ ਆਪਦੀ ਮੀਟਿੰਗ ਹੋ ਗਈ ਆ। ਉਹਦੇ ਵਿੱਚ ਕੁਝ ਗੱਲਾਂ ਉਹਨਾਂ ਨੇ ਪਾਸ ਕੀਤੀਆਂ ਵੀ ਹੋਈਆਂ, ਕੁਝ ਗੱਲਾਂ ਆਪਾਂ ਜਿਹੜੇ ਅਗਲੇ ਪ੍ਰੋਗਰਾਮ ਦੇਣੇ ਆਪਾਂ ਪਾਸ ਕੀਤੇ ਆ। ਅੱਜ ਹੁਣ ਦੋਨਾਂ ਫੋਰਮਾਂ ਦੀ ਸਾਂਝੀ ਮੀਟਿੰਗ ਹੋਊਗੀ ਔਰ ਉਹਨਾਂ ਦੇ ਵਿੱਚੋਂ ਫਿਰ ਜਿਹੜੇ ਪ੍ਰੋਗਰਾਮ ਆ ਲਿਖ ਕੇ ਜਾਣਗੇ ਵੀ 29 ਤਰੀਕ ਨੂੰ ਪੀਸੀ ਕਰਕੇ ਆਪਾਂ ਇੱਥੋਂ ਦੱਸਾਂਗੇ ਵੀ ਅਗਲੇ ਪ੍ਰੋਗਰਾਮ ਜਿਹੜੇ ਕੀ ਕਿਸ ਤਰ੍ਹਾਂ ਦੇ ਕਰਨੇ ਆ, ਇਸ ਸੰਘਰਸ਼ ਨੂੰ ਅੱਗੇ ਲਿਜਾਣ ਵਾਸਤੇ, ਪੂਰੇ ਦੇਸ਼ ਭਰ ਵਿੱਚ ਲਿਜਾਣ ਵਾਸਤੇ ਕਿਹੜੇ ਕਿਹੜੇ ਪ੍ਰੋਗਰਾਮ ਕਰਨੇ ਆ, ਉਹ ਸਾਰੇ ਹੀ ਕੱਲ੍ਹ ਨੂੰ ਪੀਸੀ ਦੇ ਵਿੱਚ ਆ ਜਾਣਗੇ। ਅੱਜ ਦੀ ਮੀਟਿੰਗ ਦੇ ਵਿੱਚ ਫੈਸਲਾ ਹੋ ਜਾਊਗਾ।
ਹੋਰ ਤੁਸੀਂ ਇਹ ਪੱਤਰ ਫੜਿਆ ਹੋਇਆ ਹੱਥ, ਇਹਦੇ ਵਿੱਚ ਖਾਸ ਕੀ ਹੈ, ਕੀ ਆਪਾਂ ਦਿਖਾਉਣਾ ਚਾਹੁੰਦੇ ਹਾਂ ਅਗਲੀ ਸਾਈਡ ਦੇ ਉੱਪਰ ਇਹ?
ਇਹਦੇ ਵਿੱਚ ਕੁਝ ਤਾਂ ਆਪਣਾ ਜਥੇਬੰਦੀ ਦਾ ਸੰਵਿਧਾਨ ਆ ਜਿਹੜਾ ਵੀ ਕਿਸ ਤਰ੍ਹਾਂ ਅਸੀਂ ਸੰਵਿਧਾਨ ਦੇ ਵਿੱਚ ਰਹਿ ਕੇ ਕੰਮ ਕਰਦੇ ਹਾਂ ਆਪਣੀ ਜਥੇਬੰਦੀ ਦੇ ਨਾਲ ਦੀ ਨਾਲ ਕੁਝ ਮੰਗਾਂ ਜਿਵੇਂ ਆਪਣੀਆਂ ਹੈਗੀਆਂ ਉਹਨਾਂ ਦੇ ਬਾਰੇ ਵੀ ਹੈਗਾ ਵੀ ਸਾਰਾ ਜਿੰਨੇ ਵੀ ਇੱਥੇ ਆ ਰਹੇ ਆ ਮੋਰਚੇ ਦੇ ਵਿੱਚ ਉਹਨਾਂ ਨੂੰ ਕੱਲੀ ਕੱਲੀ ਗੱਲ ਦਾ ਪਤਾ ਲੱਗ ਜਾਵੇ, ਜਿਵੇਂ MSP ਦੀ ਗਰੰਟੀ ਆ ਕਿਉਂ ਚਾਹੀਦੀ ਆ, ਕਾਹਦੇ ਵਾਸਤੇ ਚਾਹੀਦੀ ਆ, ਸਵਾਮੀਨਾਥਨ ਦੀ ਰਿਪੋਰਟ ਜਿਹੜੀ ਆ 2C ਧਾਰਾ ਮੁਤਾਬਕ 2C 50% ਮੁਨਾਫਾ ਜੋੜ ਕੇ ਉਹਦੇ ਮਤਲਬ ਜਿੰਨੀਆਂ ਵੀ ਮੰਗਾਂ ਉਹਨਾਂ ਦੀ ਡਿਟੇਲ, ਤਾਂ ਕਿ ਹਰ ਇੱਕ ਨੂੰ ਕੱਲੀ ਕੱਲੀ ਗੱਲ ਦਾ ਪਤਾ ਹੋਵੇ ਵੀ ਮੰਗ ਜਿਹੜੀ ਅਸੀਂ ਲੈ ਕੇ ਬੈਠੇ ਆ ਉਹਦਾ ਸਾਨੂੰ ਕੀ ਬੈਨੀਫਿਟ ਆ, ਤੇ ਜੇ ਮੰਗ ਸਾਡੀ ਨਹੀਂ ਮੰਨੀ ਜਾਂਦੀ ਹੁਣ ਤੱਕ ਜਾਂ ਨਹੀਂ ਮੰਨੀ ਗਈ ਤੇ ਇਹਦਾ ਹੁਣ ਤੱਕ ਕਿੰਨਾ ਨੁਕਸਾਨ ਸਾਨੂੰ ਹੋਇਆ। ਇਹ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਇਹਦੇ ਵਿੱਚ ਲਿਖ ਕੇ ਅਸੀਂ ਇੱਥੇ ਦੇ ਰਹੇ ਹਾਂ।
ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਚਰਚਾ ਹੋ ਰਹੀ ਹੈ ਜਾਂ ਫਿਰ ਚੈਨਲ ਦੇ ਮਾਧਿਅਮ ਰਾਹੀਂ ਕਈ ਅਜਿਹੀਆਂ ਗੱਲਾਂ ਬਾਹਰ ਨਿਕਲ ਕੇ ਆਉਂਦੀਆਂ, ਲੋਕਾਂ ਦਾ ਕਹਿਣਾ ਕਿ ਮੋਰਚਾ ਫਿੱਕਾ ਪੈ ਰਿਹਾ, ਲੋਕ ਘਟ ਰਹੇ, ਕਿਸਾਨ ਜਥੇਬੰਦੀਆਂ ਨਿਰਾਸ਼ ਹੋ ਕੇ ਵਾਪਸ ਜਾ ਰਹੀਆਂ, ਅਸਲ ਕੱਚ ਜਿਹੜਾ ਹੈਗਾ ਸੱਚ ਉਹ ਕੀ ਹੈ?
ਦੇਖੋ, ਅਸਲ ਵਿੱਚ ਪਹਿਲਾਂ ਗੱਲ ਜਦੋਂ ਕੱਲ੍ਹ ਵੀ ਪੀਸੀ ਦੇ ਵਿੱਚ ਕਲੀਅਰ ਕੀਤਾ ਵੀ ਜਦੋਂ ਅਸੀਂ SKM ਦੇ ਆਗੂਆਂ ਨਾਲ ਮੀਟਿੰਗ ਕਰਦੇ ਸੀ ਜਾਂ ਉਗਰਾਹਾਂ ਨਾਲ ਕਰਦੇ ਸੀ ਜਾਂ ਹੋਰ ਅਸੀਂ ਚਾਹੁੰਦੇ ਸੀ, ਸਾਡੀ ਕੋਸ਼ਿਸ਼ ਸੀ ਵੀ ਇਹ ਮੋਰਚਾ 26 ਨਵੰਬਰ ਨੂੰ ਹੀ ਲੱਗੇ। ਇਹਦੇ ਵਾਸਤੇ ਤਿਆਰੀਆਂ ਜਿਹੜੀਆਂ ਅਪ੍ਰੈਲ ਤੋਂ ਹੀ ਸ਼ੁਰੂ ਕੀਤੀਆਂ ਸੀ। ਹਰ ਇੱਕ ਮਤਲਬ ਆਗੂ ਦੇ ਘਰ ਤੱਕ ਵੀ ਗਏ, ਉਹਨਾਂ ਨਾਲ ਬੈਠ ਕੇ ਸਾਰੀ ਗੱਲਬਾਤ ਵੀ ਕੀਤੀ ਆ, ਪਰ ਉਹਨਾਂ ਦਾ ਇੱਕੋ ਹੀ ਵਿਚਾਰ ਸੀ ਵੀ ਇਹ ਜਿਹੜਾ ਮੋਰਚਾ, ਇਹੋ ਜਿਹੇ ਜਿਹੜੇ ਅੰਦੋਲਨ ਆ, ਇਹ 30-30 ਸਾਲ ਬਾਅਦ ਖੜੇ ਹੁੰਦੇ ਆ। ਪਰ ਸਾਨੂੰ ਇਹ ਸੀਗਾ ਵੀ ਜੇ ਇਸ ਵਾਰ ਮੋਦੀ ਸੱਤਾ ਦੇ ਵਿੱਚ ਆ ਗਿਆ ਤੇ ਫਿਰ ਜਿਹੜਾ ਸਾਡੇ ਕੋਲ ਜ਼ਮੀਨਾਂ ਨਹੀਂ ਰਹਿਣੀਆਂ, ਸਾਡੇ ਜਿਹੜੇ ਜਿਵੇਂ ਪਹਿਲਾਂ ਇਹਨਾਂ ਨੇ ਧਾਰਾ 370 ਤੋੜੀ ਸੀਗੀ, ਇਹ ਸੀ ਆਪਣੇ ਅਸੀਂ ਇਹ ਕਾਨੂੰਨ ਲੈ ਕੇ ਆਏ ਸੀਗੇ, ਇਸੇ ਤਰ੍ਹਾਂ 3 ਆਰਡੀਨੈਂਸ ਲੈ ਆਂਦੇ ਸੀਗੇ ਪਿਛਲੇ ਇਲੈਕਸ਼ਨ ਦੇ ਵਿੱਚ। ਮਤਲਬ ਉਹਦੇ ਵਿੱਚੋਂ ਸਾਰਾ ਕੁਝ ਉਹ ਕਰ ਗਏ, ਇਕੱਲਾ 3 ਜਿਹੜੇ ਕਾਨੂੰਨ ਬਣਾਏ ਸੀ ਉਹੀ ਵਾਪਸ ਕਰਾਉਣ ਦੇ ਵਿੱਚ ਅਸੀਂ ਕਾਮਯਾਬ ਹੋਇਆ। ਹੁਣ ਇਹ ਸੀਗਾ ਵੀ ਜਦੋਂ ਅਗਲੀ ਸਰਕਾਰ 5 ਸਾਲ ਵਾਸਤੇ ਆ ਗਈ ਤੇ ਫੇਰ ਇਹਨਾਂ ਨੇ ਕੋਈ ਵੀ ਸਾਡੇ ਪੱਲੇ ਕੱਖ ਨਹੀਂ ਛੱਡਣਾ। ਜ਼ਮੀਨਾਂ ਤੇ ਵੀ ਕਾਰਪੋਰੇਟ ਦੇ ਕਬਜ਼ੇ ਕਰਾਉਣੇ ਆ ਤੇ ਪਾਣੀ ਤੇ ਵੀ ਕਾਰਪੋਰੇਟ ਦੇ ਕਬਜ਼ੇ ਕਰਾਉਣੇ ਆ, ਜ਼ਮੀਨਾਂ ਦੇ ਵਿੱਚੋਂ ਕਿਸਾਨਾਂ ਨੂੰ ਬਾਹਰ ਕੱਢ ਦੇਣਾ ਇਹਨਾਂ ਨੇ। ਸਾਡਾ ਇਹ ਸੀ ਵੀ ਪਹਿਲਾਂ ਪਹਿਲਾਂ ਮੋਰਚਾ ਲੱਗੇ, ਇਹਦੇ ਵਾਸਤੇ ਅਸੀਂ ਬਹੁਤ ਭੱਜ ਦੌੜ ਕੀਤੀ। ਡਾਕਟਰ ਦਰਸ਼ਨਪਾਲ ਉਹਦੇ ਨਾਲ 28/4 ਨੂੰ ਸਾਡੀ ਮੀਟਿੰਗ ਲੱਗੀ ਆ ਪਹਿਲੀ, ਮੇਰੇ ਕੋਲ ਰਿਕਾਰਡਿੰਗਾਂ ਵੀ ਪਈਆਂ ਮੀਟਿੰਗਾਂ ਦੀਆਂ ਉਹਨਾਂ ਦੀ, ਜੋ ਜੋ ਵਿੱਚ ਅਸੀਂ ਗੱਲਬਾਤ ਕਰਦੇ ਰਹੇ। ਜੇ ਅੱਜ ਕਹਿਣ ਵੀ ਉਹ ਜਿਸ ਤਰ੍ਹਾਂ ਦਾ ਨੈਰੇਟਿਵ ਫੈਲਾ ਰਿਹਾ ਪੰਜਾਬ ਦੇ ਵਿੱਚ ਵੀ ਮੋਰਚੇ ਦੇ ਵਿੱਚ ਗਿਣਤੀ ਘਟ ਰਹੀ ਆ, ਅੱਜ ਤੁਸੀਂ ਵੇਖੋਗੇ ਅੱਜ ਸ਼ਾਮ ਨੂੰ ਸੈਂਕੜੇ ਟਰਾਲੀਆਂ ਜਿਹੜੀਆਂ ਹੋਰ ਪਿੰਡਾਂ ਦੇ ਵਿੱਚੋਂ ਆ ਰਹੀਆਂ ਉਹਨਾਂ ਦੇ। ਮੈਂ ਤੁਹਾਨੂੰ ਪ੍ਰੈਸ ਨੂੰ ਵੀ ਬੇਨਤੀ ਕਰਦਾ ਵੀ ਸ਼ਾਇਦ 5 5:30 ਵਜੇ ਦੇ ਕਰੀਬ ਉਹ।
ਰਾਣਾ ਜੀ, ਜਿਸ ਤਰੀਕੇ ਦੇ ਨਾਲ ਜੋ ਗੱਲ ਹੈ ਵੀ ਸ਼ਿਫਟਿੰਗ ਵਾਈਜ਼ ਤੁਸੀਂ ਚੱਲਦੇ ਹੋ, ਜਿਹੜੇ ਪਿੰਡਾਂ 'ਚ ਕਈ ਲੋਕ ਆ ਰਹੇ ਕਈ ਜਾ ਰਹੇ, ਇਸ ਤਰੀਕੇ ਨਾਲ ਚੱਲਦੇ ਹੋ ਜਾਂ ਕੋਈ ਹੋਰ ਤੁਹਾਡੀ ਸਟ੍ਰੈਟਜੀ ਬਣਾਈ ਹੋਈ ਹੈ?
ਨਹੀਂ, ਉਹ ਇਸ ਤਰ੍ਹਾਂ ਕਰ ਲਿਆ ਵੀ ਜਿਹੜੇ ਪਿੰਡ ਇੱਥੇ ਬੈਠੇ ਆ ਉਹਨਾਂ ਨੇ ਪਿੰਡਾਂ ਵਾਲਿਆਂ ਨੇ ਵੰਡ ਕਰ ਲਈ ਹੈ ਵੀ ਜਿਹੜੇ ਜਿੰਨੇ ਬੰਦੇ ਜਾਣਗੇ ਉਹ ਹਫਤਾ ਲਾਉਣਗੇ, ਉਦੋਂ ਅਗਲੇ ਆ ਜਾਂਦੇ, ਉਹ ਪਿੰਡਾਂ ਵਾਲਿਆਂ ਨੇ ਵੰਡ ਕਰ ਲਈ। ਜਿਹੜੀ ਅਸੀਂ ਜ਼ਿਲ੍ਹਾ ਵਾਈਜ਼ ਕਰਨੀ ਉਹ ਅਜੇ ਅਸੀਂ ਕਰਨੀ ਆ, ਉਹ ਅਜੇ ਅਗਲਾ ਪ੍ਰੋਗਰਾਮ ਦੇਖ ਕੇ ਉਹਦੀ ਵੰਡ ਕਰਾਂਗੇ। ਪਰ ਜਿਹੜੇ ਆ ਰਹੇ ਲੋਕ ਜਿਸ ਤਰ੍ਹਾਂ ਇਹ ਕਹਿ ਰਹੇ ਆ ਵੀ ਮੋਰਚੇ ਦੇ ਵਿੱਚ ਗਿਣਤੀ ਘਟ ਰਹੀ ਆ ਜੀ, ਕੁਝ ਮੈਂ ਤਾਂ ਉਹਨਾਂ ਨੂੰ ਅਖੌਤੀ ਬੁੱਧੀਜੀਵੀ ਕਹੂੰਗਾ ਜਿਹੜੇ ਵਿਦਵਾਨ ਬਣੇ ਬੈਠੇ ਆ, ਮੈਂ ਡਾਇਰੈਕਟ ਨਾਂ ਹੀ ਲੈ ਦਿੰਦਾ, ਮਾਲੀ ਵਰਗੇ ਜਿਹੜੇ ਆ, ਇਹਨੂੰ ਲੋਕਾਂ ਦੇ ਵਿੱਚ ਮਾਲਵਿੰਦਰ ਸਿੰਘ ਜੀ ਮਾਲੀ ਲੋਕਾਂ ਦੇ ਵਿੱਚ ਇੱਕ ਨੈਰੇਟਿਵ ਫੈਲਾ ਰਹੇ, ਕਹਿੰਦੇ ਜੀ ਇਹ ਜਿਹੜੀ ਆ ਲੀਡਰਸ਼ਿਪ ਆ ਇਹ ਮਤਲਬ ਤਜਰਬੇਕਾਰ ਨਹੀਂ, ਇਹ ਮਤਲਬ ਇਹਨਾਂ ਨੂੰ ਪਤਾ ਨਹੀਂ ਗੱਲਬਾਤ ਕਿਸ ਤਰ੍ਹਾਂ ਕਰਨੀ ਆ, ਅਨਾੜੀ ਆ, ਕਹਿੰਦੇ ਅਨਾੜੀ ਆ।
ਕਈ ਲੋਕ ਇਹ ਵੀ ਕਹਿੰਦੇ ਆ ਵੀ ਪੰਧੇਰ ਡੱਲੇਵਾਲ ਜਿਹੜੇ ਅੱਗੇ ਲੱਗੇ ਆ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ, ਵੀ ਕਈ ਮਾਵਾਂ ਦੇ ਪੁੱਤ ਜਿਹੜੇ ਮਰਾਉਣ ਤੋਂ ਬਚਾ ਲਏ ਜੋ ਹਾਲਾਤ ਬਣੇ ਸੀ ਪਿਛਲੇ ਦਿਨ।
ਦੇਖੋ, ਸਾਨੂੰ ਜਿਹੜੀਆਂ ਅੰਦਰੂਨੀ ਰਿਪੋਰਟਾਂ ਮਿਲੀਆਂ ਸੀਗੀਆਂ ਉਸ ਦਿਨ ਕਿ ਅਮਿਤ ਸ਼ਾਹ ਜਿਹੜਾ ਗ੍ਰਹਿ ਵਿਭਾਗ ਦਾ ਮੰਤਰੀ ਆ, ਜਿਹਦੇ ਕੋਲੇ ਗ੍ਰਹਿ ਵਿਭਾਗ ਆ, ਉਹਨੇ ਸਪਸ਼ਟ ਕਿਹਾ ਸੀਗਾ ਵੀ ਜਿੰਨੇ ਵੀ ਗੋਲੀ ਨਾਲ ਬੰਦੇ ਮਰਦੇ ਆ ਮਾਰ ਦਿਓ, ਪਰ ਬਾਰਡਰ ਤੋਂ ਅੱਗੇ ਨਹੀਂ ਟੱਪਣੇ ਚਾਹੀਦੇ। ਹੁਣ ਜਦੋਂ ਉਹੋ ਜਿਹੀਆਂ ਰਿਪੋਰਟਾਂ ਸਾਡੇ ਕੋਲੇ ਆ ਜਾਂਦੀਆਂ ਤੇ ਫਿਰ ਸਾਨੂੰ ਜ਼ਰੂਰੀ ਸੀਗਾ ਵੀ ਇਹਨੂੰ ਕੰਟਰੋਲ ਕਰ ਲਈਏ, ਨਹੀਂ ਤੇ ਸਾਡੇ ਪ੍ਰਬੰਧ ਸੀਗੇ ਪੂਰੇ ਵੀ ਇਹ ਬਾਰਡਰ ਪੱਟ ਦੇਣਾ ਅੱਜ। ਪਰ ਜਦੋਂ ਸਾਨੂੰ ਆ ਹੋਇਆ ਜਿਸ ਤਰ੍ਹਾਂ ਖਨੌਰੀ ਬਾਰਡਰ ਤੇ ਹੋ ਗਿਆ, ਉੱਥੇ ਵੀ ਸਿੱਧੀਆਂ ਗੋਲੀਆਂ ਚਲਾਈਆਂ, ਇੱਥੇ ਵੀ ਸਿੱਧੀਆਂ ਚੱਲਦੀਆਂ ਰਹੀਆਂ, ਇੱਥੇ ਬਚਾਅ ਹੋ ਗਿਆ। ਇਹੀ ਸੀ ਸਾਨੂੰ ਵੀ ਹੁਣ ਜਿਸ ਤਰ੍ਹਾਂ ਸਰਕਾਰ ਕਰ ਰਹੀ ਆ ਉਸ ਤਰ੍ਹਾਂ ਸਾਡੇ ਜਿਹੜਾ ਇਹ ਨੌਜਵਾਨਾਂ ਦਾ ਨੁਕਸਾਨ ਬਹੁਤ ਹੋਊਗਾ। ਉਹਦੇ ਵਾਸਤੇ ਅਸੀਂ ਫਿਰ ਇਹਨੂੰ ਥੋੜ੍ਹਾ ਜਿਹਾ ਮਤਲਬ ਇੱਥੇ ਕੰਟਰੋਲ ਕਰਕੇ ਸਥਿਤੀ ਨੂੰ ਤੇ ਫਿਰ ਜਿਹੜੇ ਅਗਲੇ ਐਕਸ਼ਨ ਪ੍ਰੋਗਰਾਮ ਦਿੱਤੇ ਸੀਗੇ। ਤੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਬੜਾ ਸੋਚ ਸਮਝ ਕੇ ਚੱਲਣਾ ਪੈਂਦਾ। ਪਰ ਇੱਕ ਗੱਲ ਮੈਂ ਇਹਨਾਂ ਨੂੰ ਕਹਿ ਦਿੰਦਾ ਵੀ ਜਿਹੜੇ ਕਹਿ ਰਹੇ ਆ ਵੀ ਇਹ ਅਨਾੜੀ ਆ, ਦੇਖੋ, ਤੁਸੀਂ ਤਾਂ ਕਹਿ ਰਹੇ ਸੀ ਵੀ 30 ਸਾਲ ਤੋਂ ਪਹਿਲਾਂ ਇਹੋ ਜਿਹਾ ਅੰਦੋਲਨ ਹੀ ਨਹੀਂ ਖੜਾ ਹੁੰਦਾ ਤੇ ਆਹ 2 ਸਾਲਾਂ ਬਾਅਦ ਹੀ ਖੜਾ ਹੋ ਗਿਆ। ਹੁਣ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ, ਜਿਹੜਾ ਪਹਿਲਾਂ ਉਹਨਾਂ ਨੂੰ ਸੀਗੇ ਵੀ ਲੋਕ ਨਹੀਂ ਉੱਥੇ ਜਾਣਗੇ, ਹੁਣ ਜਦੋਂ ਇੱਥੇ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਆ ਤੇ ਹੁਣ ਇਹਨਾਂ ਨੇ ਉਹ ਬੁੱਧੀਜੀਵੀਆਂ ਨੂੰ ਐ ਲੱਗਦਾ ਵੀ ਹੁਣ ਕਿਉਂ ਪਹੁੰਚ ਰਹੇ ਆ, ਹੁਣ ਦੂਜੇ ਬੰਨੇ ਹੋ ਗਏ ਆ। ਹੁਣ ਕਹਿੰਦੇ ਜੀ ਇਹਨਾਂ ਦੀ ਲੀਡਰਸ਼ਿਪ ਅਨਾੜੀ ਆ। ਜੇ ਲੀਡਰਸ਼ਿਪ ਅਨਾੜੀ ਹੁੰਦੀ ਤੇ ਆਹ ਮੋਰਚਾ ਕਿਵੇਂ ਇੱਥੇ ਸਥਾਪਿਤ ਹੋ ਜਾਂਦਾ? ਜੇ ਉਹ ਤਜਰਬੇਕਾਰ ਸੀ, ਜੇ ਉਹਨਾਂ ਨੇ ਮਿਹਨਤ ਕੀਤੀ ਤਾਂ ਹੀ। ਨਾਲੇ ਮੈਂ ਇੱਕ ਹੋਰ ਗੱਲ ਵੀ ਕਹਿਣੀ ਚਾਹੁੰਦਾ, ਦੇਖੋ ਸਾਡਾ ਇਤਿਹਾਸ ਹੈ, ਇਹਨਾਂ ਨੂੰ ਪੜ੍ਹ ਲੈਣਾ ਚਾਹੀਦਾ। ਕੁੱਪਰ ਹੀੜੇ ਦੇ ਮੈਦਾਨ ਦੇ ਵਿੱਚ ਇੱਕ ਦਿਨ ਦੇ ਵਿੱਚ 35,000 ਜਿਹੜਾ ਸਿੱਖ ਬਜ਼ੁਰਗ, ਨੌਜਵਾਨ ਜਿਹੜੇ ਬੀਬੀਆਂ ਸਮੇਤ ਅਹਿਮਦ ਸ਼ਾਹ ਅਬਦਾਲੀ ਨੇ ਮਾਰਤੇ ਸੀ। ਔਰ ਅਹਿਮਦ ਸ਼ਾਹ ਅਬਦਾਲੀ ਕੋਪਰ ਹੀੜੇ ਤੋਂ ਮੂਮਾ ਗਹਿਲਾਂ ਤੱਕ ਸਾਰਾ ਕੁਝ ਖਤਮ ਕਰਕੇ ਤੇ ਇਹ ਕਹਿ ਕੇ ਚਲੇ ਗਿਆ ਸੀ ਵੀ ਅੱਜ ਤੋਂ ਬਾਅਦ ਇੱਥੇ ਸਿੱਖ ਨਹੀਂ ਦਿਸਣਗੇ। ਪਰ 6 ਮਹੀਨਿਆਂ ਬਾਅਦ ਜਦੋਂ ਅਬਦਾਲੀ ਫੇਰ ਦੁਬਾਰਾ ਆਇਆ ਤੇ 6 ਮਹੀਨਿਆਂ ਦੇ ਵਿੱਚ ਇੱਕ ਇਹੋ ਜਿਹੀ ਲਹਿਰ ਖੜੀ ਹੋ ਗਈ, ਸਿੱਖਾਂ ਨੇ ਇਹੋ ਜਿਹੇ ਦੰਦ ਖੱਟੇ ਕੀਤੇ, ਮੁੜ ਕੇ ਵਾਪਸ ਨਹੀਂ ਪੰਜਾਬ ਵੱਲ ਮੂੰਹ ਕੀਤਾ। ਮਤਲਬ ਇਹ ਨਹੀਂ ਹੁੰਦਾ ਵੀ ਮੋਰਚਾ 30 ਸਾਲਾਂ ਬਾਅਦ ਹੀ ਖੜਾ ਹੋਵੇ। ਇਰਾਦੇ ਚਾਹੀਦੇ ਆ, ਨਿਸ਼ਾਨੇ ਚਾਹੀਦੇ ਆ, ਮਿਹਨਤ ਚਾਹੀਦੀ ਆ। ਮੋਰਚਾ ਤਾਂ ਭਾਵੇਂ 6 ਮਹੀਨਿਆਂ ਬਾਅਦ ਹੀ ਖੜਾ ਕਰ ਲਓ, ਕੋਈ ਵੱਡੀ ਗੱਲ ਨਹੀਂ ਹੈਗੀ।
ਬਾਬਾ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਹਰਭਜਨ ਸਿੰਘ ਹੈ ਜੀ।
ਤਾਂ ਜਿਸ ਤਰੀਕੇ ਦੇ ਨਾਲ ਲੋਕੀ ਆਮ ਚਰਚਿਤ ਹੁੰਦੀ ਆ ਵੀ ਜਿਹੜੇ ਕਿਸਾਨ ਨੇ ਉਹ ਹਰੇਕ ਵਾਰ ਸੰਘਰਸ਼ ਕਰਨ ਦੇ ਲਈ ਅੱਗੇ ਖੜ ਜਾਂਦੇ, ਤਾਂ ਕੀ ਇਹ ਜਿਹੜੀਆਂ ਮੰਗਾਂ ਨੇ ਇਕੱਲਾ ਕਿਸਾਨਾਂ ਨੂੰ ਹੀ ਫਾਇਦਾ ਹੋਣਾ ਜਾਂ ਸਾਰੇ ਵਰਗਾਂ ਨੂੰ ਫਾਇਦਾ ਹੋਣਾ ਇਹਦਾ?
ਨਹੀਂ, ਵੇਖੋ, ਇਹਦੇ ਵਿੱਚ ਫਾਇਦਾ ਇਕੱਲਾ ਇਹ ਤੇ ਨਾ ਕਿਸਾਨ ਦਾ ਵਰਤਿਆ ਜਾ ਰਿਹਾ, ਫਾਇਦਾ ਸਾਰੇ ਵਰਗਾਂ ਨੂੰ ਹੋਣਾ। ਇਹਦੇ ਵਿੱਚ ਜਿਹੜੇ 80% ਲੋਕ ਇਹਦੇ ਵਿੱਚ ਖੇਤੀ ਨਾਲ ਨਿਰਭਰ ਕਰਦੇ, ਸਾਰਿਆਂ ਨੂੰ ਫਾਇਦਾ ਹੋਣਾ। ਜੇ MSP ਮਿਲਦੀ ਆ ਤੇ ਵੇਖੋ MSP ਦੇ ਜਿੰਨੇ, ਜੇ ਅੱਜ ਕਣਕ ਦਾ ਰੇਟ ਸਾਨੂੰ 22 ਰੁਪਏ ਮਿਲਦਾ ਤੇ ਉਹ ਆਟਾ ਵੀ ਜਿਹੜਾ ਮਜ਼ਦੂਰ ਨੂੰ 25 ਰੁਪਏ ਦੇ ਲਗਭਗ ਮਿਲ ਜਾਂਦਾ। ਜੇ ਹੁਣ ਗੱਲ ਪਿਆਜ਼ ਦੀ ਕਰ ਲਈਏ, 50 ਪੈਸੇ ਰੁਪਏ ਕਿਲੋ ਵਿੱਚ ਵਿਕਦਾ ਉੱਥੋਂ ਤੇ ਤੁਹਾਡੇ ਤੱਕ ਆਉਂਦਿਆਂ ਉਹ 50 ਰੁਪਏ ਵੀ ਹੋ ਜਾਂਦਾ, 100 ਰੁਪਈਆ ਵੀ ਹੋ ਜਾਂਦਾ। ਜੇ ਉਹਦੇ ਤੇ ਵੀ MSP ਲੱਗੀ ਹੋਵੇ, ਤੈਅ ਹੋਵੇ, ਤੇ ਉਹ ਵੀ ਜਿਹੜਾ ਵਾ ਤੁਹਾਨੂੰ ਲਗਭਗ 2-4 ਰੁਪਏ ਦੇ ਇਧਰ ਹੇਰ ਫੇਰ ਨਾਲ ਜਿਹੜਾ ਵਾ ਉਹ ਮਿਲ ਸਕਦਾ ਵਾ। ਸੋ ਇਸ ਕਰਕੇ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ MSP ਦਾ ਫਾਇਦਾ ਜਿਹੜਾ ਵਾ ਉਹ ਇਕੱਲਾ ਕਿਸਾਨਾਂ ਨੂੰ ਨਹੀਂ ਹੋਣਾ, ਕਿਸਾਨਾਂ ਤੋਂ ਦੂਜੀ ਦੁਨੀਆ ਨੂੰ ਜਿਹੜਾ ਵਾ ਉਹਦਾ ਜ਼ਿਆਦਾ ਫਾਇਦਾ ਹੋਣਾ। ਹਾਂ, ਵਪਾਰੀ ਜਿਹੜਾ ਵਾ ਉਹ ਫਾਇਦਾ ਅੱਗੇ ਜ਼ਿਆਦਾ ਖੱਟਦਾ ਵਾ, ਜਿਹੜਾ ਜਿਹਦੇ ਵਿੱਚ MSP ਨਹੀਂ ਹੁੰਦੀ ਉਹਦੇ ਵਪਾਰੀ ਫਾਇਦਾ ਜ਼ਿਆਦਾ ਖੱਟਦਾ। ਜੇ ਸਾਡੀ ਸਬਜ਼ੀ 2 ਰੁਪਏ ਵਿਕਦੀ ਆ ਤੇ ਉੱਥੇ ਨਾਲ ਦੀ ਨਾਲ ਹੀ ਵਪਾਰੀ 30 ਰੁਪਏ ਉੱਥੇ ਵਿਕ ਦਿੰਦਾ, ਸਾਡੀ ਤੇ 2 ਰੁਪਏ ਵਿਕ ਗਈ, ਪਰ ਜਿਹੜਾ ਖਰੀਦਣ ਵਾਲਾ ਵਾ ਉਹਨੂੰ ਕਿੰਨਾ ਲਾਸ ਆਇਆ, ਉਹਨੂੰ 2 ਰੁਪਏ ਦੀ ਸਬਜ਼ੀ ਜਿਹੜੀ ਉਹ 30 ਰੁਪਏ 'ਚ ਮਿਲੀ। ਜੇ ਇੱਥੇ MSP ਹੁੰਦੀ 15 ਰੁਪਏ ਤੇ ਉਹਨੂੰ ਭਾਈ 20 ਰੁਪਏ ਦੇ ਲਾਗੇ ਚਾਗੇ ਉਹ ਮਿਲ ਜਾਣਾ ਸੀਗਾ। ਇਸ ਕਰਕੇ MSP ਦਾ ਜਿਹੜਾ ਫਾਇਦਾ ਉਹ ਸਾਰੀ ਦੁਨੀਆ ਨੂੰ ਹੋਣਾ ਵਾ, ਇਕੱਲੇ ਕਿਸਾਨ ਨੂੰ ਨਹੀਂ ਫਾਇਦਾ ਹੋਣਾ।
ਬਿਲਕੁਲ ਬਿਲਕੁਲ, ਧੰਨਵਾਦ ਜੀ। ਤਾਂ ਇਸ ਤਰੀਕੇ ਦੇ ਨਾਲ ਤਮਾਮ ਮੁੱਦਿਆਂ ਦੇ ਉੱਤੇ ਗੱਲਬਾਤ ਜਿਹੜੀ ਹੋਈ ਹੈ, ਤਾਂ ਜਿਹੜੇ ਇੱਕ ਪਾਸੇ ਜਨਰਲ ਸਕੱਤਰ ਵੀ ਨੇ, ਹੋਰ ਵੀ ਕਈ ਆਗੂ ਨੇ, ਤਾਂ ਲਗਾਤਾਰ ਜਿਹੜੇ ਨੇ ਜਿਹੜਾ ਅੰਦੋਲਨ ਹੈ ਲਗਾਤਾਰ ਵਾਧਾ ਨਜ਼ਰ ਵੀ ਆਉਂਦਾ ਔਰ ਦੂਸਰੇ ਪਾਸੇ ਜਿਹੜਾ ਇਹ ਅੱਗੇ ਲੱਗ ਕੇ ਇਹਨਾਂ ਦਾ ਸਨਮਾਨ ਕਰਦੇ ਵੀ ਹੋਏ ਵੀ ਨਜ਼ਰ ਆਉਂਦੇ, ਕਿਉਂਕਿ ਕਈ ਜਿਹੜੇ ਨੇ ਇਹ ਐਲਾਨ ਕਰਦੇ ਆ ਵੀ ਅੰਦੋਲਨ ਕਮਜ਼ੋਰ ਹੋਇਆ।
ਕਮਜ਼ੋਰ ਹੋਣ ਤੋਂ ਬਾਅਦ ਅਗਲੇ ਹਾਲਾਤ ਕੀ ਨੇ, ਉਹ ਵੀ ਗੱਲਬਾਤ ਜ਼ਰੀਏ ਤਮਾਮ ਮੁੱਦਿਆਂ ਤੇ ਗੱਲਬਾਤ ਹੋਈ ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਇਲਾਵਾ KMM ਦੇ ਜਿਹੜੇ ਆਗੂ ਨੇ, ਤਮਾਮ ਮੁੱਦਿਆਂ ਦੇ ਉੱਪਰ ਚਰਚਾ ਜਿਹੜੀ ਉਹਨਾਂ ਦੇ ਨਾਲ ਕੀਤੀ ਹੈ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera TV, Shambhu barrier.